ਅਨਿਲ ਅੰਬਾਨੀ ਨੂੰ ਕੀਤਾ ਸ਼ੇਅਰ ਮਾਰਕੇਟ ਤੋਂ ਬੈਨ, ਕਰੋੜਾਂ ਰੁਪਏ ਦਾ ਲਗਾਇਆ ਜੁਰਮਾਨਾ। ਭਾਰਤ ਦੇ ਮਾਰਕੀਟ ਰੈਗੂਲੇਟਰ ਸੇਬੀ ਨੇ ਇੰਡੀਆ ਦੇ ਟਾਪ ਇੰਡਸਟਰੀਅਲ ਅਨਿਲ ਅੰਬਾਨੀ ਨੂੰ 5 ਸਾਲ ਲਈ ਸ਼ੇਅਰ ਮਾਰਕੇਟ ਤੋਂ ਬੈਨ ਕਰ ਦਿੱਤਾ ਤੇ ਨਾਲ ਹੀ ਉਹਨਾਂ ਦੇ 25 ਕਰੋੜ ਦਾ ਜੁਰਮਾਨਾ ਵੀ ਲਾ ਦਿੱਤਾ ਗਿਆ। ਇੱਥੋਂ ਤੱਕ ਕਿ ਹੁਣ ਉਹ ਕਿਸੇ ਲਿਸਟਡ ਕੰਪਨੀ ਦੇ ਵਿੱਚ ਡਾਇਰੈਕਟਰ ਵੀ ਨਹੀਂ ਬਣ ਸਕਦੇ। ਤੇ ਇਹ ਸਭ ਕੁਝ ਹੋਇਆ ਉਹਨਾਂ ਦੁਆਰਾ ਫੰਡ ਦੀ ਹੇਰਾਫੇਰੀ ਕਰਕੇ, ਫੰਡ ਡਾਇਵਰਜ਼ਨ ਦੇ ਆਰੋਪ ਲੱਗੇ ਨੇ ਉਹਨਾਂ ਤੇ। ਸੇਬੀ ਦੀ ਰਿਪੋਰਟ ਦੇ ਅਨੁਸਾਰ ਜਾਂਚ ਵਿੱਚ ਪਤਾ ਲੱਗਿਆ ਕਿ Reliance ਹੋਮ ਫਾਈਨੈਂਸ ਲਿਮਟਿਡ ਦੇ ਅਧਿਕਾਰੀਆਂ ਦੇ ਨਾਲ ਮਿਲ ਕੇ ਉਹਨਾਂ ਨੇ ਦਿਖਾਇਆ ਇਹ ਕਿ ਲੋਕਾਂ ਨੂੰ ਲੋਨ ਦਿੱਤਾ ਗਿਆ, ਬਟ ਉਸ ਫੰਡ ਨੂੰ ਯੂਜ਼ ਆਪ ਕਰ ਲਿਆ। ਸੇਬੀ ਦੇ ਬੈਨ ਲੱਗਣ ਤੋਂ ਬਾਅਦ ਅਨਿਲ ਅੰਬਾਨੀ ਦੀਆਂ ਕੰਪਨੀਆਂ Reliance ਫਾਈਨੈਂਸ, Reliance ਇਨਫਰਾ ਤੇ Reliance ਪਾਵਰ ਦੇ ਸ਼ੇਅਰ ਮੂਧੇ ਮੂੰਹ ਡਿੱਗ ਪਏ। ਜੁਲਾਈ 2002 ਵਿੱਚ ਧੀਰੂਭਾਈ ਅੰਬਾਨੀ ਦੀ ਮੌਤ ਤੋਂ ਬਾਅਦ ਅਨਿਲ ਅੰਬਾਨੀ ਤੇ ਮੁਕੇਸ਼ ਅੰਬਾਨੀ ਨੇ ਆਪਣੇ ਬਿਜ਼ਨਸ ਅੱਡੋ ਅੱਡ ਕਰ ਲਏ ਤੇ ਅੱਡੋ ਅੱਡ ਕੰਪਨੀਆਂ ਸਾਂਭ ਲਈਆਂ। ਹੁਣ ਕਿੱਥੇ ਤਾਂ ਮੁਕੇਸ਼ ਅੰਬਾਨੀ ਦੁਨੀਆ ਦੇ ਟੌਪ 10 ਅਮੀਰਾਂ ਦੀ ਗਿਣਤੀ ਵਿੱਚ ਆ ਜਾਂਦੇ ਨੇ ਤੇ ਪਰ ਉਹਦੇ ਨਾਲ ਹੀ ਅਨਿਲ ਅੰਬਾਨੀ ਜੋ ਵੀ ਕੰਪਨੀਆਂ ਦਿੱਤੀਆਂ ਗਈਆਂ ਸੀ, ਉਹ ਦਿਨੋਂ ਦਿਨ ਡਾਊਨ ਹੀ ਹੁੰਦੀਆਂ ਜਾ ਰਹੀਆਂ ਨੇ ਤੇ ਕਰਜ਼ੇ ਦੇ ਵਿੱਚ ਡੁੱਬ ਗਈਆਂ।